ਇੱਥੇ ਨੂੰ, ਇੱਥੇ, ਯੈਸ, ਯੈਸ, ਯੈਸ। ਪਾਸਪੋਰਟ ਲੈ ਲੈ। ਜੀ ਹਾਂ, ਮੈਂ ਜਗਜੀਤ ਚਾਨਾ ਤੇ ਤੁਹਾਡਾ ਬੇਹੱਦ ਸਵਾਗਤ। ਫਗਵਾੜਾ, ਜਿਸ ਨੂੰ ਦੁਆਬੇ ਦਾ ਦਿਲ ਕਿਹਾ ਜਾਂਦਾ ਹੈ, ਫਗਵਾੜਾ ਜੋ ਇੱਕ ਤਰ੍ਹਾਂ ਨਾਲ ਇੱਕ ਵੱਡਾ ਸ਼ਾਪਿੰਗ ਸੈਂਟਰ ਹੈ ਪੂਰੇ ਦੁਆਬੇ ਦਾ, ਔਰ ਫਗਵਾੜਾ ਜਿਸ ਨੂੰ ਅਗਾਂਹ ਵਧੂ ਸ਼ਹਿਰ ਕਿਹਾ ਜਾਂਦਾ ਹੈ, ਅੱਜ ਹਾਲਾਤ ਉਸ ਦੇ ਇਹ ਨੇ ਕਿ ਲਗਭਗ ਹੱਲੇ ਸਿਰਫ 1 ਘੰਟਾ ਹੋਇਆ ਮੀਂਹ ਹੋਣ ਨੂੰ ਤੇ ਹਾਲਾਤ ਤੁਸੀਂ ਦੇਖ ਰਹੇ ਹੋ। ਇਹ ਜੋ ਸਾਹਮਣੇ ਨਦੀ ਵਹਿ ਰਹੀ ਹੈ, ਇਹ ਸਤਲੁਜ ਜਾਂ ਬਿਆਸ ਦਰਿਆ ਦੇ ਵਿੱਚੋਂ ਪਾਣੀ ਨਹੀਂ ਆ ਰਿਹਾ। ਔਰ ਇਸ ਵੇਲੇ ਦੀ ਜੋ ਹਾਲਾਤ ਨੇ, ਲਗਭਗ 1.5 ਫੁੱਟ ਤੋਂ ਉੱਪਰ ਪਾਣੀ ਜਿਹੜਾ ਆ ਇੱਥੇ ਆ ਗਿਆ ਹੈ। ਔਰ ਇੱਥੋਂ ਦੇ ਹਾਲਾਤ ਇੰਨੇ ਬਦਤਰ ਨੇ ਕਿ ਦੁਕਾਨਦਾਰਾਂ ਲਈ ਵੱਡਾ ਸੰਕਟ ਇਹ ਨਹੀਂ ਕਿ ਅੱਜ ਕਸਟਮਰ ਆਏਗਾ ਜਾਂ ਨਹੀਂ ਆਏਗਾ, ਪਰ ਵੱਡਾ ਕਸਟਮਰ ਉਹਦੇ ਲਈ ਇਹ ਹੈ ਕਿ ਕੀ ਉਹਨਾਂ ਦੇ ਦੁਕਾਨਾਂ ਦੇ ਅੰਦਰ ਰੱਖਿਆ ਸਮਾਨ ਬਚ ਪਾਏਗਾ ਜਾਂ ਨਹੀਂ ਪਾਏਗਾ। ਇੱਥੇ ਬਹੁਤ ਸਾਰੀਆਂ ਹਾਕਮ ਧਿਰਾਂ ਆਈਆਂ, ਬਹੁਤ ਸਾਰੀਆਂ ਪਾਰਟੀਆਂ ਦੇ ਰਾਜ ਇੱਥੇ ਹੁੰਦੇ ਰਹੇ, ਪਰ ਗਊਸ਼ਾਲਾ ਰੋਡ ਦੀ ਇਹ ਸਮੱਸਿਆ ਬਿਲਕੁਲ ਉਸੇ ਤਰ੍ਹਾਂ ਬਣੀ ਹੋਈ ਹੈ। ਹਾਲਾਂਕਿ ਇਸ ਲਈ ਦੇਖਿਆ ਜਾਵੇ ਤਾਂ ਜਦੋਂ ਵੀ ਕੋਈ ਹਾਕਮ ਧਿਰ ਆਉਂਦੀ ਹੈ, ਠੀਕਰਾ ਦੁਕਾਨਦਾਰਾਂ ਤੇ ਹੀ ਭੰਨਿਆ ਜਾਂਦਾ ਹੈ। ਕਿਹਾ ਇਹ ਜਾਂਦਾ ਹੈ ਕਿ ਦੁਕਾਨਦਾਰ ਪਲਾਸਟਿਕ ਦੇ ਲਿਫਾਫੇ ਸੁੱਟਦੇ ਨੇ ਤਾਂ ਕਰਕੇ ਬਲੌਕੇਜ ਹੁੰਦੀ ਹੈ। ਪਰ ਤੁਸੀਂ ਕਿਆਸ ਕਰੋ ਕਿ ਇੱਕ 50 ਸਾਲ ਪਹਿਲਾਂ ਦੀ ਪਾਈਪਲਾਈਨ ਤੇ ਹੁਣ ਦੀ ਸਮਰੱਥਾ ਇੱਕ ਦੂਜੇ ਨਾਲ ਕਿੱਦਾਂ ਮੈਚ ਕਰਦੀ ਹੈ। ਇਹ ਫਗਵਾੜਾ ਦੀ ਇੱਕ ਵੱਡੀ ਤਰਾਸਦੀ ਹੈ ਕਿ ਜਿਸ ਨੇ ਇੱਕ ਐਡੇ ਵਧੀਆ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਦੁਰਦਸ਼ਾ ਕਰ ਦਿੱਤੀ ਹੈ ਕਿ ਇਸ ਮੀਂਹ ਨੂੰ ਸਾਂਭਣ ਦੇ ਲਈ ਹੁਣ ਹੋ ਸਕਦਾ ਕਿ ਦੁਕਾਨਦਾਰ ਜਿਨ੍ਹਾਂ ਨੇ ਰੱਖੜੀ ਤੇ ਨਵਾਂ ਮਾਲ ਲਿਆ ਸੀ, ਜਿਨ੍ਹਾਂ ਨੇ ਤਿਉਹਾਰਾਂ ਤੇ ਨਵਾਂ ਮਾਲ ਲਿਆ ਸੀ, ਉਹ ਬਚ ਪਾਏਗਾ ਜਾਂ ਨਹੀਂ ਪਾਏਗਾ। The Phagwara Headline Live ਅੱਜ ਦੀ ਇਸ ਵਿਸ਼ੇਸ਼ ਕਵਰੇਜ ਦੇ ਵਿੱਚ ਕੁਝ ਸਵਾਲ ਲੀਡਰਾਂ ਤੇ ਵੀ ਖੜੇ ਕਰਦਾ ਹੈ, ਕੁਝ ਸਵਾਲ ਹਾਕਮ ਧਿਰ ਤੇ ਵੀ ਖੜੇ ਕਰਦਾ ਹੈ ਤੇ ਕੁਝ ਸਵਾਲ ਇਹਨਾਂ ਦੁਕਾਨਦਾਰਾਂ ਤੇ ਵੀ ਨੇ ਕਿ ਬਾਰਿਸ਼ ਦੇ ਦਿਨਾਂ ਦੇ ਵਿੱਚ ਫੋਟੋਆਂ ਤਾਂ ਦੁਕਾਨਦਾਰ ਬਹੁਤ ਪਾ ਦਿੰਦੇ ਨੇ, ਪਰ ਕੀ ਇਸ ਸਮੱਸਿਆ ਦੇ ਲਈ ਕਦੀ ਕੋਈ ਦੁਕਾਨਦਾਰ ਨੇ ਅੱਗੇ ਆ ਕੇ ਵੱਡਾ ਐਜੀਟੇਸ਼ਨ ਕੀਤਾ ਜਾਂ ਫਿਰ ਕੋਈ ਰੋਸ ਧਰਨਾ ਦਿੱਤਾ ਜਾਂ ਫਿਰ ਕਦੇ ਕੋਈ ਵੱਡੇ ਜਾ ਕੇ ਉੱਪਰ ਹਾਕਮ ਧਿਰ ਨੂੰ ਕੋਈ ਮੈਮੋਰੰਡਮ ਦਿੱਤਾ? ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਕਹਿੰਦੇ ਨੇ ਜੇ ਬੱਚਾ ਬੋਲੇਗਾ ਨਹੀਂ ਤਾਂ ਫਿਰ ਮਾਂ ਨੂੰ ਕਿਵੇਂ ਪਤਾ ਲੱਗੇਗਾ ਉਹਨੂੰ ਭੁੱਖ ਲੱਗੀ ਹੈ? ਇਹ ਬਹੁਤ ਵੱਡੇ ਅਹਿਮ ਸਵਾਲ ਨੇ, ਪਰ ਇਸ ਤੇ ਸਭ ਦੇ ਹੁੰਦਿਆਂ ਫਗਵਾੜਾ ਇਸ ਤਰ੍ਹਾਂ ਦੀ ਹਾਲਤ ਜੋ ਹੈ ਉਹਦੇ ਲਈ ਉਹ ਨਹੀਂ ਬਣਿਆ। ਫਗਵਾੜਾ ਬਣਿਆ ਹੈ ਕਿ ਇੱਥੇ ਲੋਕ ਆਣ, ਬਾਰਿਸ਼ ਦੇ ਪਾਣੀ ਜੋ ਹੈ ਉਹ ਬਲੌਕੇਜ ਨਾ ਹੋਵੇ। ਹਾਲਾਂਕਿ ਠੀਕ ਲਗਭਗ 1 ਘੰਟਾ ਹੋਇਆ ਹੈ ਇਸ ਬਾਰਿਸ਼ ਨੂੰ, ਪਰ ਇਹ ਬਾਰਿਸ਼ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਵੀ ਖੜੇ ਕਰਦੀ ਹੈ ਕਿ ਕਰੋੜਾਂ ਰੁਪਏ ਦੀ ਕਾਰਪੋਰੇਸ਼ਨ ਜੋ ਹੈ ਇਸ ਵੇਲੇ ਕਿੱਥੇ ਹੈ, ਤਾਂ ਕੀ ਇਹਨੂੰ ਕੋਈ ਅਗਾਊਂ ਪ੍ਰਬੰਧ ਕੀਤੇ ਗਏ ਸੀ ਜਾਂ ਨਹੀਂ ਕੀਤੇ ਗਏ ਸੀ, ਤੇ ਜਾਂ ਫਿਰ ਜੇ ਪਾਈਪਲਾਈਨ ਇੰਨੀ ਛੋਟੀ ਹੈ ਤਾਂ ਇਹ ਕਦੋਂ ਵੱਡੀ ਹੋਏਗੀ ਤੇ ਕਦੋਂ ਦੁਕਾਨਦਾਰਾਂ ਨੂੰ ਨਿਜਾਤ ਮਿਲੇਗੀ? ਬਹੁਤ ਸਾਰੇ ਸਵਾਲ ਤੁਹਾਡੇ ਸਾਹਮਣੇ ਛੱਡਦੇ ਹੋਏ ਦੇਖਦੇ ਹਾਂ ਇਹ ਐਕਸਕਲੂਸਿਵ ਰਿਪੋਰਟ।